ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਸੱਚੀ ਘਟਨਾ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ ਦੇ ਨਾਲ ਜੁੜਿਆ। ਪੁਲਿਸ ਡਿਪਾਰਟਮੈਂਟ ਨੂੰ ਕਿਤੇ ਨਾ ਕਿਤੇ ਸ਼ਰਮਸਾਰ ਕਰਦੀ ਅੱਜ ਦੀ ਘਟਨਾ ਵਾ। ਮੈਂ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਵਾਲੇ ਮਾੜੇ ਹੁੰਦੇ ਨੇ, ਕਈ ਬਹੁਤ ਚੰਗੇ ਕਰਮਚਾਰੀ ਨੇ ਹਰ ਸਟੇਟ ਦੇ ਵਿੱਚ, ਤੇ ਆਪਾਂ ਕਹਿ ਸਕਦੇ ਹਾਂ ਕਈ ਦਿਲੋਂ ਜਿਹੜੇ ਆਪਣੇ ਡਿਊਟੀ ਨੂੰ ਪਿਆਰ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, ਇਹੋ ਜਿਹੇ ਵੀ ਬਹੁਤ ਪੁਲਿਸ ਵਾਲੇ ਨੇ। ਪਰ ਇਸ ਡਿਪਾਰਟਮੈਂਟ ਨੂੰ ਬਦਨਾਮ ਕਰਨ ਵਾਲੇ ਵੀ ਬਹੁਤ ਸਾਰੇ ਪੁਲਿਸ ਵਾਲੇ ਆਪਾਂ ਨੂੰ ਅਕਸਰ ਦੇਖਣ ਨੂੰ ਮਿਲ ਜਾਂਦੇ ਨੇ। ਅੱਜ ਇਹੋ ਜਿਹੇ ਹੀ ਪੁਲਿਸ ਵਾਲੇ ਦੀ ਮੈਂ ਗੱਲ ਕਰਨੀ ਆ। ਇਹ ਘਟਨਾ ਵਾਪਰਦੀ ਆ ਜੀ ਬਿਹਾਰ ਦੇ ਵਿੱਚ, ਬਿਹਾਰ ਦੀ ਰਾਜਧਾਨੀ ਪਟਨਾ। ਉੱਥੇ ਇੱਕ ਸਰਕਾਰੀ ਜਿਹੜਾ ਕੁਆਟਰ ਆ ਪੁਲਿਸ ਡਿਪਾਰਟਮੈਂਟ ਦਾ, ਸਰਕਾਰੀ ਫਲੈਟ ਕਹਿ ਲਓ, ਉੱਥੇ ਇੱਕ ਔਰਤ ਜਿਹੜੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੀ ਆ, ਕਾਂਸਟੇਬਲ ਆ, ਉਹ ਸੁੱਤੀ ਪਈ ਆ ਸੋਫੇ ਦੇ ਉਹ ਉੱਤੇ ਸੁੱਤੀ ਪਈ ਆ। ਤੇ ਜਿੱਦਾਂ ਹੀ ਉਹਦੀ ਅੱਖ ਖੁੱਲ੍ਹਦੀ ਆ, ਉਹ ਦੇਖਦੀ ਆ ਕਿ ਉਹਦੇ ਤਨ ਦੇ ਉੱਤੇ ਇੱਕ ਵੀ ਕੱਪੜਾ ਨਹੀਂ ਹੈਗਾ, ਉਹ ਬਿਲਕੁਲ ਨਗਨ ਅਵਸਥਾ ਦੇ ਵਿੱਚ ਆ, ਅੰਗਰੇਜ਼ੀ 'ਚ ਕਹਿੰਦੇ ਆ ਬਿਲਕੁਲ ਨਿਊਡ ਪਈ ਆ ਉਹ। ਜਿੱਦਾਂ ਹੀ ਉਹ ਉੱਠਦੀ ਆ, ਇੱਕਦਮ ਹੈਰਾਨ ਹੋ ਜਾਂਦੀ ਆ ਵੀ ਇਹ ਸਾਰਾ ਕੁਝ ਕੀ ਆ। ਆਲੇ ਦੁਆਲੇ ਦੇਖਦੀ ਆ, ਸਾਹਮਣੇ ਉਹਦੇ ਘੜੀ ਸੀ, ਉਹ ਦੇਖਦੀ ਆ ਕਿ ਟਾਈਮ ਵੀ ਕਾਫੀ ਹੋ ਗਿਆ, ਤੇ ਉਹ ਪਿੱਛੇ ਆਪਣਾ ਫਲੈਸ਼ਬੈਕ ਯਾਦ ਕਰਦੀ ਆ ਕਿ ਉਹ ਇੱਥੇ ਕਿਵੇਂ ਆਈ, ਕਿਹਦਾ ਘਰ ਆ, ਇਹ ਸਾਰਾ ਕੁਝ ਜਦੋਂ ਯਾਦ ਕਰਦੀ ਆ ਤਾਂ ਉਹਨੂੰ ਲੱਗਦਾ ਕਿ ਕੁਝ ਦੇਰ ਪਹਿਲਾਂ ਤਾਂ ਸਾਰਾ ਕੁਝ ਠੀਕ ਸੀਗਾ, ਤੇ ਇੱਥੇ ਹੁਣ ਜਿੱਥੇ ਉਹ ਬੈਠੀ ਆ ਉੱਥੇ ਆਲੇ ਦੁਆਲੇ ਜਦੋਂ ਦੇਖਦੀ ਆ, ਕੰਧਾਂ ਦੇ ਉੱਤੇ ਤਸਵੀਰਾਂ ਦੇਖਦੀ ਆ, ਤੇ ਉਹ ਤਸਵੀਰਾਂ ਕਿਸੇ ਹੋਰ ਦੀਆਂ ਨਹੀਂ, ਉਹ ਮਹਿਲਾ ਕਾਂਸਟੇਬਲ ਆ ਜਿਹੜੀ ਜਿਸ ਥਾਣੇ ਦੇ ਵਿੱਚ ਉਹਦੀ ਡਿਊਟੀ ਆ, ਉਸ ਥਾਣੇ ਦਾ ਇੰਚਾਰਜ ਜਿਹੜਾ, ਉਹਦੀਆਂ ਫੋਟੋਆਂ ਕੰਧ ਦੇ ਉੱਤੇ ਲੱਗੀਆਂ ਹੋਈਆਂ। ਇੱਥੋਂ ਇਹ ਸਾਫ਼ ਹੋ ਜਾਂਦਾ ਕਿ ਉਹ ਮਹਿਲਾ ਕਾਂਸਟੇਬਲ ਕਿਸੇ ਹੋਰ ਦੇ ਘਰ ਨਹੀਂ, ਉਹਦੇ ਥਾਣੇ ਦੇ ਹੀ ਇੰਚਾਰਜ ਦੇ ਘਰ ਦੇ ਵਿੱਚ ਸੋਫੇ ਦੇ ਉੱਤੇ ਨਗਨ ਅਵਸਥਾ ਦੇ ਵਿੱਚ ਸੁੱਤੀ ਪਈ ਕਿਉਂ ਪਾਈ ਗਈ, ਹੋਇਆ ਕੀ ਸੀ, ਉੱਥੇ ਉਹ ਕਿਵੇਂ ਪਹੁੰਚਦੀ ਆ। ਦਰਅਸਲ ਸ਼ਾਮ ਵੇਲੇ ਉਸ ਔਰਤ ਨੂੰ, ਮੈਂ ਕਾਲਪਨਿਕ ਨਾਮ ਲੈ ਲੈਣਾ ਅਮਿਤਾ, ਉਹਨੂੰ ਅਮਿਤਾ ਨੂੰ ਫੋਨ ਆਇਆ ਸੀਗਾ ਉਹਦੇ ਥਾਣੇ ਦੇ ਇੰਚਾਰਜ ਦਾ ਕਿ ਬਹੁਤ ਕੋਈ ਜ਼ਰੂਰੀ ਗੱਲ ਤੇਰੇ ਨਾਲ ਕਰਨੀ ਆ, ਕਿਸੇ ਕੇਸ ਦੇ ਰਿਲੇਟਡ, ਤੂੰ ਮੇਰੇ ਘਰ ਜਲਦੀ ਆ। ਉਹ ਤੁਰੰਤ ਉਹ ਘਰੇ ਪਹੁੰਚਦੀ ਆ ਉਸ ਇੰਚਾਰਜ ਦੇ, ਤੇ ਜਦੋਂ ਉਹ ਜਾ ਕੇ ਸੋਫੇ ਤੇ ਬੈਠਦੀ ਆ, ਇੰਚਾਰਜ ਉਹਨੂੰ ਪੁੱਛਦਾ ਕਿ ਤੂੰ ਕੋਈ ਚਾਹ ਕੌਫੀ ਲਏਂਗੀ ਜਾਂ ਨਹੀਂ, ਤਾਂ ਉਹ ਮਨਾ ਕਰਦੀ ਆ ਕਿ ਨਹੀਂ, ਮੈਂ ਕੋਈ ਚਾਹ ਕੌਫੀ ਨਹੀਂ ਪੀਣੀ, ਜਿਹੜੀ ਵੀ ਗੱਲ ਆ ਤੁਸੀਂ ਦੱਸੋ ਤੇ ਮੈਂ ਆਪਣੇ ਘਰ ਜਾਵਾਂ। ਉਹ ਕਹਿੰਦਾ ਕੋਈ ਗੱਲ ਨਹੀਂ, ਗੱਲ ਥੋੜ੍ਹੀ ਲੰਮੀ ਆ, ਵੀ ਆਪਾਂ ਕੌਫੀ ਜ਼ਰੂਰ ਪੀਵਾਂਗੇ, ਕੌਫੀ ਪੀਂਦੇ ਪੀਂਦੇ ਆਪਾਂ ਗੱਲ ਕਰਾਂਗੇ। ਤੇ ਜਿਹੜੀ ਅਮਿਤਾ ਸੀ ਹਾਮੀ ਭਰ ਦਿੰਦੀ ਆ ਕੌਫੀ ਪੀਣ ਦੇ ਲਈ, ਤੇ ਜਿਹੜਾ ਇੰਚਾਰਜ ਸੀ ਉਹਦੇ ਲਈ ਕੌਫੀ ਲੈ ਕੇ ਆਉਂਦਾ। ਜਿੱਦਾਂ ਹੀ ਅਮਿਤਾ ਕੌਫੀ ਪੀਂਦੀ ਆ, ਉਹ ਕੂਕ ਨੀਂਦ ਦੇ ਵਿੱਚ ਸੌਂ ਜਾਂਦੀ ਆ, ਇੱਕ ਤਰ੍ਹਾਂ ਦੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਚਲੀ ਜਾਂਦੀ ਆ।
ਤੇ ਇਸ ਤੋਂ ਬਾਅਦ ਜਦੋਂ ਉਹਦੀ ਅੱਖ ਖੁੱਲੀ ਸੀ, ਉਹਦੇ ਤਨ ਦੇ ਉੱਤੇ ਇੱਕ ਵੀ ਕੱਪੜਾ ਨਹੀਂ ਸੀ। ਤੁਸੀਂ ਸਮਝ ਗਏ ਹੋਵੋਗੇ ਕਿ ਉਸ ਥਾਣੇ ਦੇ ਇੰਚਾਰਜ ਨੇ ਅਮਿਤਾ ਦਾ ਸ਼ੋਸ਼ਣ ਕੀਤਾ, ਅਮਿਤਾ ਦੇ ਨਾਲ ਜ਼ਬਰਦਸਤੀ ਰੇਪ ਕੀਤਾ ਗਿਆ ਸੀ। ਅਮਿਤਾ ਨੂੰ ਇਹ ਗੱਲ ਸਮਝ ਆ ਗਈ ਸੀ ਕਿ ਉਹਦੇ ਨਾਲ ਕੀ ਹੋਇਆ। ਬਹੁਤ ਜ਼ਿਆਦਾ ਵਿਰੋਧ ਕਰਦੀ ਆ ਇੰਚਾਰਜ ਦਾ, ਬਹੁਤ ਜ਼ਿਆਦਾ ਟੁੱਟ ਕੇ ਉਹਨੂੰ ਪੈਂਦੀ ਆ ਕਿ ਤੁਸੀਂ ਜੋ ਕੁਝ ਕੀਤਾ ਸਹੀ ਨਹੀਂ ਕੀਤਾ, ਮੈਂ ਇਹ ਢੰਡੋਰਾ ਸਾਰੇ ਪਾਸੇ ਪਿੱਟ ਦੂੰਗੀ, ਤੁਸੀਂ ਮੇਰੀ ਜਿਹੜੀ ਮੈਰਿਡ ਲਾਈਫ ਆ ਉਹ ਖਰਾਬ ਕੀਤੀ ਆ, ਤੁਸੀਂ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਨੇ। ਇੰਨੀ ਦੇਰ ਅਮਿਤਾ ਜਿਹੜੀ ਇੰਨੀ ਗੱਲ ਅਮਿਤਾ ਕਹਿ ਰਹੀ ਸੀ ਤਾਂ ਅੱਗਿਓਂ ਜਿਹੜਾ ਇੰਚਾਰਜ ਸੀ ਉਹਨੂੰ ਇਹ ਗੱਲ ਕਹਿੰਦਾ ਕਿ ਤੂੰ ਬਿਨਾਂ ਕੱਪੜਿਆਂ ਤੋਂ ਬਹੁਤ ਖੂਬਸੂਰਤ ਲੱਗਦੀ ਆ, ਤੇ ਨਾਲ ਹੀ ਉਹਨੂੰ ਕੁਝ ਫੋਟੋਆਂ ਉਹਦੀਆਂ ਜਿਹੜੀਆਂ ਨਿਊਡ ਤੇ ਕੁਝ ਵੀਡੀਓਜ਼ ਉਹਦੀਆਂ ਉਹਨੂੰ ਦਿਖਾਉਂਦਾ ਵਾ ਤੇ ਇੱਕ ਤਰ੍ਹਾਂ ਦੇ ਨਾਲ ਉਹਨੂੰ ਬਲੈਕਮੇਲ ਕਰਦਾ ਵਾ ਕਿ ਤੂੰ ਜਾਣਦੀ ਨਹੀਂ ਕਿ ਮੈਂ ਕੌਣ ਆ, ਮੈਂ ਕਿੰਨੀ ਤਾਕਤ ਰੱਖਦਾ, ਕਿ ਮੇਰੀ ਪਹੁੰਚ ਕਿੱਥੇ ਤੱਕ ਆ। ਇਹ ਸਾਰੀਆਂ ਜਿਹੜੀਆਂ ਤੇਰੀਆਂ ਤਸਵੀਰਾਂ ਤੇਰੀ ਨੌਕਰੀ ਖਾ ਜਾਣਗੀਆਂ, ਤੇਰੇ ਪਰਿਵਾਰ ਨੂੰ ਖਾ ਜਾਣਗੀਆਂ, ਤੇਰੀ ਜ਼ਿੰਦਗੀ ਨੂੰ ਖਾ ਜਾਣਗੀਆਂ, ਤੇਰੀ ਇੱਜ਼ਤ ਖਾ ਜਾਣਗੀਆਂ। ਖਬਰਦਾਰ ਜੇ ਤੂੰ ਕਿਸੇ ਦੇ ਨਾਲ ਵੀ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਨਾ ਤੂੰ ਘਰੇ ਗੱਲ ਕਰੇਂਗੀ, ਨਾ ਤੂੰ ਡਿਪਾਰਟਮੈਂਟ ਦੇ ਵਿੱਚ ਕਿਸੇ ਨਾਲ ਗੱਲ ਕਰੇਂਗੀ, ਤੇ ਕਿਤੇ ਵੀ ਜਾ ਕੇ ਤੂੰ ਗੁਹਾਰ ਨਹੀਂ ਲਗਾਏਂਗੀ ਇਨਸਾਫ ਦੇ ਲਈ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੂੰਗਾ ਮੈਂ। ਅਮਿਤਾ ਘਬਰਾ ਜਾਂਦੀ ਆ ਤੇ ਚੁੱਪ ਕਰਕੇ ਉੱਥੋਂ ਚਲੀ ਜਾਂਦੀ ਆ, ਕਿਸੇ ਦੇ ਨਾਲ ਕੋਈ ਵੀ ਗੱਲ ਨਹੀਂ ਕਰਦੀ। ਉਹਨੂੰ ਇਹ ਲੱਗਦਾ ਇੱਕ ਵਾਰ ਉਹਦਾ ਯੂਜ਼ ਹੋਇਆ ਵਾ, ਉਹ ਭੁੱਲਣ ਦੀ ਕੋਸ਼ਿਸ਼ ਕਰਦੀ, ਵੈਸੇ ਇਹ ਗੱਲਾਂ ਭੁੱਲਣ ਵਾਲੀਆਂ ਹੁੰਦੀਆਂ ਨਹੀਂ। ਪਰ ਇਹ ਸਿਲਸਿਲਾ ਜਿਹੜਾ ਇੱਥੇ ਰੁਕਣ ਵਾਲਾ ਨਹੀਂ ਸੀ। ਹੁਣ ਇੰਚਾਰਜ ਕੀ ਕਰਦਾ ਸੀ, ਜਦੋਂ ਵੀ ਉਹਦਾ ਦਿਲ ਕਰਦਾ ਸੀਗਾ ਉਹਨੂੰ ਅਮਿਤਾ ਨੂੰ, ਜਿਹੜੀ ਲੇਡੀ ਕਾਂਸਟੇਬਲ ਆ, ਉਹਨੂੰ ਬੁਲਾਉਂਦਾ ਸੀ ਤੇ ਉਹਦੇ ਨਾਲ ਜਬਰ ਜਨਾਹ ਕਰਦਾ ਸੀ। ਬਹੁਤ ਦੁਖੀ ਮਨ ਦੇ ਨਾਲ ਅਮਿਤਾ ਨੂੰ ਇਹ ਸਾਰਾ ਕੁਝ ਕਰਨਾ ਪੈਂਦਾ ਸੀ, ਸਿਰਫ ਇਸ ਡਰ ਤੋਂ ਕਿ ਉਹਦੀਆਂ ਜਿਹੜੀਆਂ ਫੋਟੋਆਂ ਨੇ ਉਹ ਵਾਇਰਲ ਨਾ ਹੋ ਜਾਣ, ਉਹਦੀ ਇੱਜ਼ਤ ਰੁਲ ਨਾ ਜਾਵੇ, ਉਹਦੇ ਪਰਿਵਾਰ ਦੀ ਜਿਹੜੀ ਇੱਜ਼ਤ ਆ ਰੁਲ ਨਾ ਜਾਵੇ। ਸ਼ਾਇਦ ਅਮਿਤਾ ਇੱਥੇ ਗਲਤੀ ਕਰ ਰਹੀ ਸੀ। ਕੁਝ ਮਹੀਨੇ ਜਦੋਂ ਇਹ ਸਾਰਾ ਕੁਝ ਚੱਲਦਾ ਵਾ ਜੀ, ਅਮਿਤਾ ਵਾ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਪਹਿਲਾਂ ਹੀ ਵਿਆਹੀ ਹੋਈ ਆ, ਉਹਦਾ ਪਤੀ ਆ, ਉਹਦੇ ਬੱਚੇ ਵੀ ਨੇ, ਪਰ ਹੁਣ ਉਸ ਇੰਚਾਰਜ ਦੇ ਬੱਚੇ ਦੀ ਉਹ ਮਾਂ ਬਣਨ ਵਾਲੀ ਆ। ਤੇ ਜਦੋਂ ਇੰਚਾਰਜ ਦੇ ਘਰ ਜਾ ਕੇ ਇਹ ਸਾਰੀ ਗੱਲ ਦੱਸਦੀ ਆ ਕਿ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆ, ਉਹਦੇ ਨਾਲ ਬਹੁਤ ਝਗੜਦਾ ਵਾ, ਲੜਦਾ ਵਾ, ਉਹਦੇ ਨਾਲ ਹਮਦਰਦੀ ਕਰਨ ਦੀ ਬਜਾਏ ਉਹਨੂੰ ਹੋਰ ਜ਼ਿਆਦਾ ਉਹ ਘੂਰਦਾ ਵਾ ਤੇ ਕਹਿ ਦਿੰਦਾ ਇਸ ਬੱਚੇ ਨੂੰ ਇਹ ਮਤਲਬ ਤੂੰ ਆਪਣਾ ਅਬੋਰਸ਼ਨ ਕਰਾ ਲੈ, ਇਸ ਬੱਚੇ ਨੂੰ ਗਿਰਾ ਦੇ। ਉਹ ਇਸ ਗੱਲ ਲਈ ਤਿਆਰ ਨਹੀਂ ਹੁੰਦੀ। ਫੇਰ ਆਪਣੀ ਪਹੁੰਚ ਦੀ ਜਿਹੜੀ ਧੌਂਸ ਉਹ ਦਿਖਾਉਂਦਾ ਵਾ, ਫੇਰ ਉਹਨੂੰ ਬਲੈਕਮੇਲ ਕਰਦਾ ਵਾ ਤੇ ਮਜਬੂਰੀ 'ਚ ਆ ਕੇ ਅਮਿਤਾ ਨੂੰ ਆਪਣਾ ਅਬੋਰਸ਼ਨ ਆ ਜਿਹੜਾ ਉਹ ਕਰਾਉਣਾ ਪੈਂਦਾ ਵਾ। ਉਹਨੂੰ ਲੱਗਦਾ ਸੀ ਸ਼ਾਇਦ ਇਹ ਇਨਸਾਨ ਹੁਣ ਸੁਧਰ ਜੂਗਾ, ਵੀ ਹੁਣ ਇਹ ਸਾਰਾ ਕੁਝ ਨਹੀਂ ਕਰੂਗਾ, ਪਰ ਉਹ ਫੇਰ ਵੀ ਹਟਣ ਦਾ ਨਾਮ ਨਹੀਂ ਸੀ ਲੈ ਰਿਹਾ, ਬਾਰ-ਬਾਰ ਉਹਨੂੰ ਯੂਜ਼ ਕਰ ਰਿਹਾ ਸੀ, ਉਹਦੇ ਨਾਲ ਜ਼ੋਰ ਜ਼ਬਰਦਸਤੀ, ਉਹਦੇ ਨਾਲ ਜਬਰ ਜਨਾਹ ਕਰ ਰਿਹਾ ਸੀ।
ਇੱਕ ਦਿਨ ਥਾਣੇ ਦੇ ਵਿੱਚ ਦੋਨੋਂ ਜਣੇ ਮੌਜੂਦ ਹੁੰਦੇ ਨੇ, ਲੇਡੀ ਕਾਂਸਟੇਬਲ ਵੀ ਤੇ ਜਿਹੜਾ ਇੰਚਾਰਜ ਸੀ ਉਹ ਵੀ। ਇਹਨਾਂ ਦੋਨਾਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ। ਗੱਲਬਾਤ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਉਸ ਦਿਨ ਉਹਦਾ ਸਬਰ ਟੁੱਟ ਜਾਂਦਾ ਅਮਿਤਾ ਦਾ। ਥਾਣੇ ਦੇ ਵਿੱਚ ਹੀ ਉੱਚੀ ਉੱਚੀ ਬੋਲਣ ਲੱਗ ਜਾਂਦੀ ਆ, ਬਹੁਤ ਇਲਜ਼ਾਮ ਇੰਚਾਰਜ ਦੇ ਉੱਤੇ ਲਗਾਉਣ ਲੱਗ ਜਾਂਦੀ ਆ ਤੇ ਇੰਚਾਰਜ ਬਹੁਤ ਆਲੇ ਦੁਆਲੇ ਦੇਖਦਾ ਕਿ ਸਾਰੇ ਜਣੇ ਹੁਣ ਉਹਨੂੰ ਸੁਣ ਰਹੇ ਨੇ ਉਹਦੀ ਕਹਾਣੀ, ਉਹਦੇ ਅਮਿਤਾ ਦੇ ਨਾਲ ਕੀ ਕੀਤਾ, ਉਹਦਾ ਸਾਰਾ ਭਾਂਡਾ ਫੁੱਟ ਗਿਆ ਤੇ ਉਹ ਕੁਝ ਵੀ ਉੱਥੇ ਬੋਲਦਾ ਨਹੀਂ, ਚੁੱਪ ਕਰਕੇ ਉੱਥੋਂ ਚਲਿਆ ਜਾਂਦਾ ਵਾ। ਹੁਣ ਉਹ ਕਰਦਾ ਕੁਝ ਨਹੀਂ ਜੀ, ਛੁੱਟੀ ਅਪਲਾਈ ਕਰ ਦਿੰਦਾ। ਇਹ ਗੱਲ ਹੈਗੀ ਆ ਜੀ 30 ਨਵੰਬਰ 2023 ਦੀ, ਯਾਨੀ ਕਿ 6 ਦਿਨ ਦੀ ਛੁੱਟੀ ਅਪਲਾਈ ਕਰਦਾ ਉਸ ਦਿਨ ਉਹ। 6 ਨਵੰਬਰ, 30 ਨਵੰਬਰ ਨੂੰ ਉਹ ਗਿਆ ਤਾਂ 6 ਦਸੰਬਰ ਨੂੰ ਵਾਪਸ ਉਹਨੂੰ ਡਿਊਟੀ ਤੇ ਆਉਣਾ ਚਾਹੀਦਾ ਸੀ, ਪਰ ਉਹ ਨਹੀਂ ਆਉਂਦਾ, ਗਾਇਬ ਹੋ ਜਾਂਦਾ। ਜਨਵਰੀ ਤੱਕ ਵੀ, ਜਨਵਰੀ 2024 ਚੜ੍ਹ ਜਾਂਦੀ ਆ, ਪਰ ਉਹ ਇੰਚਾਰਜ ਆ ਜਿਹੜਾ ਥਾਣੇ ਦੇ ਵਿੱਚ ਆਉਂਦਾ ਨਹੀਂ, ਉਹ ਬਿਲਕੁਲ ਗਾਇਬ ਹੋ ਜਾਂਦਾ। ਹੁਣ ਸਾਰੀ ਜਿਹੜੀ ਗੱਲ ਆ ਅਮਿਤਾ ਆਪਣੇ ਪਤੀ ਨਾਲ ਕਰ ਚੁੱਕੀ ਆ, ਪਤੀ ਤੱਕ ਵੀ ਗੱਲ ਪਹੁੰਚ ਚੁੱਕੀ ਆ, ਪਤੀ ਨੇ ਉਹਦਾ ਸਾਥ ਦਿੱਤਾ ਤੇ ਜਿਹੜਾ ਪੁਲਿਸ ਦੇ ਉੱਚ ਅਧਿਕਾਰੀ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਂਦੀ ਆ। ਅਮਿਤਾ ਦੇ ਵੱਲੋਂ ਉਸ ਬੰਦੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਜਾਂਦੀ ਆ ਤੇ ਇੱਕ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਉਹ ਬੰਦਾ ਜਿਹੜਾ ਇੰਚਾਰਜ ਸੀ ਉਹ ਇੰਨੀ ਤਾਕਤ ਰੱਖਦਾ ਸੀ, ਰਾਤੋਂ ਰਾਤ ਆਪਣੀ ਟਰਾਂਸਫਰ ਕਿਸੇ ਹੋਰ ਦੂਰ ਦੇ ਥਾਣੇ ਦੇ ਵਿੱਚ ਕਰਾ ਚੁੱਕਿਆ ਸੀ, ਉਹਨੇ ਵਾਪਸ ਇੱਥੇ ਥਾਣੇ ਦੇ ਵਿੱਚ ਨਹੀਂ ਸੀ ਆਉਣਾ। ਸੋ ਇਸ ਤੋਂ ਬਾਅਦ ਜਿਹੜੇ ਉੱਚ ਅਧਿਕਾਰੀ ਨੇ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲੈਂਦੇ ਨੇ। ਆਖਿਰ ਇੱਕ ਪੁਲਿਸ ਡਿਪਾਰਟਮੈਂਟ ਦੀ ਇੱਜ਼ਤ ਦਾ ਸਵਾਲ ਸੀਗਾ। ਉਸ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉਹ ਪੁਲਿਸ ਵਾਲਿਆਂ ਨੇ ਲੱਭ ਹੀ ਲੈਣਾ ਸੀ ਕਿ ਕਿੱਥੇ ਤੈਨਾਤ ਹੈ, ਉਹਦੇ ਨਾਮ ਤੋਂ ਸਾਰਾ ਕੁਝ ਪਤਾ ਲੱਗ ਹੀ ਜਾਣਾ ਸੀ। ਸੋ ਪਤਾ ਲੱਗਦਾ ਵਾ ਜੀ, ਉਹਨੂੰ ਬੰਦੇ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ, ਨੌਕਰੀ ਤੋਂ ਪਹਿਲਾਂ ਉਹਨੂੰ ਬਰਖਾਸਤ ਕੀਤਾ ਜਾਂਦਾ ਵਾ। ਇਹਦੇ ਜਿਹੜੇ ਗਵਾਹਾਂ ਜਿਹੜੇ ਇਹਨੇ ਬਿਆਨ ਲਏ ਗਏ ਨੇ ਅਮਿਤਾ ਦੇ, ਉਹ ਸਾਰੇ ਸਹੀ ਪਾਏ ਗਏ ਤੇ ਇਹਨੇ ਆਪਣਾ ਬਾਅਦ ਦੇ ਵਿੱਚ ਜੁਰਮ ਕਬੂਲ ਕੀਤਾ ਇੰਚਾਰਜ ਨੇ ਤੇ ਇਹਨੂੰ 10 ਸਾਲ ਦੀ ਸਜ਼ਾ ਵਾ ਜਿਹੜੀ ਉਹ ਮਿਲੀ ਸੀ ਉਸ ਸਮੇਂ ਜਿਹੜੀ ਜੱਜ ਨੇ ਇਹਨੂੰ ਸਜ਼ਾ ਸੁਣਾਈ ਸੀਗੀ। ਸੋ ਕਿਤੇ ਨਾ ਕਿਤੇ ਜ਼ਰੂਰ ਇਨਸਾਫ ਮਿਲਿਆ ਅਮਿਤਾ ਨੂੰ, ਪਰ ਜਿਹੜੀ ਉਹਦੀ ਜ਼ਿੰਦਗੀ ਖਰਾਬ ਕੀਤੀ, ਇੱਕ ਵਾਰ ਉਹਨੇ ਅਬੋਰਸ਼ਨ ਕਰਾ ਲਿਆ, ਆਪਣੇ ਪਤੀ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਪੁਲਿਸ ਡਿਪਾਰਟਮੈਂਟ ਦੇ ਵਿੱਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਪਰ ਫਿਰ ਵੀ ਇਹ ਸਾਰਾ ਕੁਝ ਕਰਕੇ ਉਹਨੇ ਜੋ ਉਹਨੂੰ ਸਜ਼ਾ ਦਵਾਈ, ਆਪਣੀ ਇੱਜ਼ਤ ਵਾਪਸ ਜ਼ਰੂਰ ਲੈ ਲਈ। ਪਰ ਮੈਂ ਕਹਿੰਦਾ ਕਿ ਇਹੋ ਜਿਹੇ ਦਰਿੰਦਿਆਂ ਨੂੰ 10 ਸਾਲ ਦੀ ਸਜ਼ਾ ਬਹੁਤ ਥੋੜ੍ਹੀ ਆ, ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਆ। ਤੁਹਾਡੀ ਕੀ ਰਾਏ ਆ ਜ਼ਰੂਰ ਦੱਸਿਓ। ਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਵੀ ਜੋ ਅਮਿਤਾ ਨੇ ਗਲਤੀ ਕੀਤੀ, ਜੇ ਉਹ ਪਹਿਲੀ ਵਾਰ ਜੇ ਸਾਰਾ ਕੁਝ ਉਹਦੇ ਨਾਲ ਹੋਇਆ ਉਦੋਂ ਹੀ ਆਪਣੇ ਪਤੀ ਨੂੰ ਤੇ ਸਾਰਾ ਜੱਗ ਜ਼ਾਹਰ ਕਰ ਦਿੰਦੀ ਤੇ ਇੱਥੇ ਤੱਕ ਨੌਬਤ ਆਉਣੀ ਹੀ ਨਹੀਂ ਸੀ, ਉਹਨੂੰ ਪਹਿਲਾਂ ਹੀ ਸਜ਼ਾ ਸ਼ਾਇਦ ਮਿਲ ਜਾਂਦੀ। ਤੇ ਹੁਣ ਵੀ ਉਹਨੇ ਬਾਅਦ 'ਚ ਜਦੋਂ ਉਹਦਾ ਸਬਰ ਟੁੱਟਿਆ, ਜਦੋਂ ਬਰਦਾਸ਼ਤ ਦੀ ਹੱਦ ਪਾਰ ਹੋ ਗਈ, ਉਹਨੇ ਸਾਰਾ ਕੁਝ ਕੀਤਾ ਤੇ ਉਹ ਪਹਿਲਾਂ ਹੀ ਕਰ ਸਕਦੀ ਸੀ। ਸੋ ਬਾਕੀ ਜ਼ਰੂਰ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਇਹੋ ਜਿਹੇ ਜਿਹੜੇ ਲੋਕ ਨੇ ਉਹ ਪੁਲਿਸ ਡਿਪਾਰਟਮੈਂਟ ਨੂੰ ਸਾਰੇ ਨੂੰ ਜਿੱਦਾਂ ਮੈਂ ਕਿਹਾ ਬਦਨਾਮ ਕਰਦੇ ਨੇ, ਇਹ ਇਹੋ ਜਿਹੇ ਬੰਦੇ ਨਹੀਂ ਹੋਣੇ ਚਾਹੀਦੇ। ਪੁਲਿਸ ਦੇ ਵਿੱਚ ਜਿਹੜੀ ਛਾਂਟੀ ਹੋਣੀ ਚਾਹੀਦੀ ਆ ਤੇ ਇਹੋ ਜਿਹਾ ਕੁਝ ਕੁਝ ਸਾਹਮਣੇ ਆ ਜਾਂਦਾ, ਕਈ ਵਾਰ ਕੁਝ ਗੱਲਾਂ ਸਾਹਮਣੇ ਆਉਂਦੀਆਂ ਵੀ ਨਹੀਂ ਹੈਗੀਆਂ। ਇਹੋ ਜਿਹਾ ਵੀ ਬਹੁਤ ਕੁਝ ਹਰ ਡਿਪਾਰਟਮੈਂਟ ਦੇ ਵਿੱਚ ਚੱਲਦਾ ਹੈ, ਜ਼ਰੂਰੀ ਨਹੀਂ ਕਿ ਪੁਲਿਸ ਡਿਪਾਰਟਮੈਂਟ ਹੀ ਜ਼ਿਆਦਾ ਇੱਦਾਂ ਕਰਦਾ ਵਾ। ਤੇ ਸੋ ਆਪਾਂ ਨੂੰ ਜ਼ਰੂਰ ਗੌਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।